ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਇੱਕ ਚੀਜ਼ ਜਿਹੜੀ ਕੋਸ਼ਿਸ਼ ਕੀਤੀ ਲਿਖਣ ਦੀ, ਸੱਚਾਈ। ਉਮੀਦ ਕਰਦਾ ਤੁਸੀਂ ਸਾਰੇ ਜਿੰਨੇ ਵੀ ਸੱਚ ਨੂੰ ਮੰਨਣ ਵਾਲੇ ਹੋ ਪਸੰਦ ਕਰੋਗੇ, ਤੇ ਜੇ ਤੁਹਾਨੂੰ ਇਹ ਚੀਜ਼ ਚੰਗੀ ਲੱਗੀ ਤਾਂ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਇਹਨੂੰ ਸ਼ੇਅਰ ਅੱਗੇ ਜ਼ਰੂਰ ਕਰ ਦਿਓ ਤਾਂ ਕਿ ਸਾਰਿਆਂ ਦੇ ਕੋਲੇ ਇਹ ਗੱਲ ਪਹੁੰਚ ਜਾਵੇ ਤੇ ਸਭ ਨੂੰ ਪਤਾ ਲੱਗੇ ਕਿ ਇਹ ਗੱਲ ਹੈ ਜਾਂ ਨਹੀਂ। ਸੋ <clears throat> ਮੈਂ ਕੀ ਲਿਖਿਆ ਮੈਂ ਦੱਸਦਾ। ਅੱਜ ਕੱਲ੍ਹ ਦੇ ਲੋਕਾਂ ਦੇ ਯਕੀਨ, ਅੱਜ ਕੱਲ੍ਹ ਦਿਆਂ ਲੋਕਾਂ ਦੇ ਯਕੀਨ ਉਸ ਰੱਬ ਤੋਂ ਟੁੱਟੀ ਜਾਂਦੇ ਨੇ। ਅੱਜ ਕੱਲ੍ਹ ਦਿਆਂ ਲੋਕਾਂ ਦੇ ਯਕੀਨ ਉਸ ਰੱਬ ਤੋਂ ਟੁੱਟੀ ਜਾਂਦੇ ਨੇ। ਬਸ ਇਸੇ ਦਾ ਫਾਇਦਾ ਚੱਕ ਕੇ ਬਾਬੇ ਲੁੱਟੀ ਜਾਂਦੇ ਨੇ। ਬਸ ਇਸੇ ਦਾ ਫਾਇਦਾ ਚੱਕ ਕੇ ਬਾਬੇ ਲੁੱਟੀ ਜਾਂਦੇ ਨੇ। ਤੇਰੇ ਘਰ ਆਹ ਕੀਤਾ, ਤੇਰੇ ਘਰ ਉਹ ਕੀਤਾ, ਸਹੀ ਕਰਨ ਲਈ ਆਹ ਚਾਹੀਦਾ। ਤੇਰੇ ਘਰ ਉਹ ਕੀਤਾ, ਤੇਰੇ ਘਰ ਆਹ ਕੀਤਾ ਤੇ ਸਹੀ ਕਰਨ ਲਈ ਆਹ ਚਾਹੀਦਾ। ਜੋ ਕੁਝ ਵੀ ਉਹ ਮੰਗਦੇ ਨੇ ਮੂਹਰੇ ਸੁੱਟੀ ਜਾਂਦੇ ਨੇ। ਬਸ ਇਸੇ ਦਾ ਫਾਇਦਾ ਚੱਕ ਕੇ ਹੀ ਬਾਬੇ ਲੁੱਟੀ ਜਾਂਦੇ ਨੇ। ਇਸੇ ਦਾ ਫਾਇਦਾ ਚੱਕ ਕੇ ਹੀ ਬਾਬੇ ਲੁੱਟੀ ਜਾਂਦੇ ਨੇ। ਗੁਰਦੁਆਰੇ ਤਾਂ ਜਾਂਦੇ ਨੇ ਪਰ ਦਿਲ ਵਿੱਚ ਕੋਈ ਸ਼ਰਧਾ ਨਹੀਂ। ਗੁਰਦੁਆਰੇ ਤਾਂ ਜਾਂਦੇ ਨੇ ਪਰ ਦਿਲ ਵਿੱਚ ਕੋਈ ਸ਼ਰਧਾ ਨਹੀਂ। ਜੇ ਸ਼ਰਧਾ ਦੇ ਨਾਲ ਜਾਵੇ ਕੋਈ ਫਿਰ ਜ਼ਿੰਦਗੀ ਵਿੱਚ ਕਦੇ ਹਾਰਦਾ ਨਹੀਂ। ਜੇ ਸ਼ਰਧਾ ਦੇ ਨਾਲ ਜਾਵੇ ਕੋਈ ਜ਼ਿੰਦਗੀ ਵਿੱਚ ਕਦੇ ਹਾਰਦਾ ਨਹੀਂ। ਇਹ ਸਮਝੋ ਕਿ ਆਪਣੀਆਂ ਜੜ੍ਹਾਂ ਖੁਦ ਪੁੱਟੀ ਜਾਂਦੇ ਨੇ। ਬਸ ਇਸੇ ਦਾ ਫਾਇਦਾ ਚੱਕ ਕੇ ਬਾਬੇ ਲੁੱਟੀ ਜਾਂਦੇ ਨੇ। ਬਸ ਇਸੇ ਦਾ ਫਾਇਦਾ ਚੱਕ ਕੇ ਬਾਬੇ ਲੁੱਟੀ ਜਾਂਦੇ ਨੇ। ਹਾਂ ਹੀਰ ਇੱਕ ਗੱਲ ਯਾਦ ਆਈ, ਹਾਂ ਹੀਰ ਇੱਕ ਗੱਲ ਯਾਦ ਆਈ, ਮਾਫ ਕਰੀਂ ਥੋੜ੍ਹੀ ਦੇਰ ਬਾਅਦ ਆਈ। ਵਹਿਮਾਂ ਦੇ ਵਿੱਚ ਪੈ ਆਪੇ ਗਲ ਘੁੱਟੀ ਜਾਂਦੇ ਨੇ। ਵਹਿਮਾਂ ਦੇ ਵਿੱਚ ਪੈ ਕੇ ਆਪੇ ਹੀ ਗਲ ਘੁੱਟੀ ਜਾਂਦੇ ਨੇ। ਬਸ ਇਸੇ ਦਾ ਫਾਇਦਾ ਚੱਕ ਕੇ ਬਾਬੇ ਲੁੱਟੀ ਜਾਂਦੇ ਨੇ। ਬਸ ਇਸੇ ਦਾ ਫਾਇਦਾ ਚੱਕ ਕੇ ਬਾਬੇ ਲੁੱਟੀ ਜਾਂਦੇ ਨੇ। ਅੱਜ ਕੱਲ੍ਹ ਦੇ ਲੋਕਾਂ ਦੇ ਯਕੀਨ ਰੱਬ ਤੋਂ ਟੁੱਟੀ ਜਾਂਦੇ ਨੇ। ਸੋ ਮੇਰੇ ਵੱਲੋਂ ਇੱਕ ਛੋਟੀ ਜਿਹੀ ਕੋਸ਼ਿਸ਼ ਆ ਜੋ ਅੱਜ ਦੇ ਟਾਈਮ ਦੀ ਸੱਚਾਈ ਆ ਕਿ ਤੁਸੀਂ ਜਿੰਨੇ ਵਹਿਮਾਂ 'ਚ ਪੈਂਦੇ ਹੋ ਅੱਜ ਕੱਲ੍ਹ ਦੇ ਬਾਬੇ ਤੁਹਾਨੂੰ ਉਨਾ ਹੀ ਜ਼ਿਆਦਾ ਲੁੱਟਦੇ ਨੇ, ਕਿਉਂਕਿ ਤੁਸੀਂ ਡਰ ਜਾਂਦੇ ਹੋ ਉਹਨਾਂ ਦੀਆਂ ਗੱਲਾਂ ਸੁਣ ਕੇ। ਆਪਣੇ ਪੀਰ ਦੇ ਉੱਤੇ, ਆਪਣੇ ਯਾਰ ਦੇ ਉੱਤੇ ਯਕੀਨ ਰੱਖੋ, ਤੁਸੀਂ ਜ਼ਰੂਰ ਖੁਸ਼ ਰਹੋਗੇ, ਆਬਾਦ ਰਹੋਗੇ, ਕੰਮਕਾਰ 'ਚ ਤਰੱਕੀ ਕਰੋਗੇ। jai sai ji ਦੀ।